ਸਤਿ ਸ਼੍ਰੀ ਅਕਾਲ ਜੀ, ਮੈਂ Navdeep Brar ਸਿੱਖਿਆ ਆਪਰੇਟਰ ਜਥੇਬੰਦੀ ਤੋਂ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ, ਅੱਜ ਸਾਡੀ ਮੀਟਿੰਗ ਸੀ ਸਿੱਖਿਆ ਮੰਤਰੀ ਸਾਹਿਬ ਨਾਲ। ਸਾਡੇ ਪ੍ਰਧਾਨ ਅਜਮੇਰ ਸਿੰਘ ਔਲਖ ਦੀ ਅਗਵਾਈ ਦੇ ਵਿੱਚ ਜੁਝਾਰ ਸਿੰਘ ਜੀ, ਕੁਲਦੀਪ ਸਿੰਘ ਬੱਡੂਵਾਲ ਤੇ ਮਨਿੰਦਰ ਰਾਣਾ ਜੀ ਹੁਣੀ ਤੇ ਸਾਡੀ ਟੀਮ ਪੂਰੀ ਪਹੁੰਚੀ ਹੋਈ ਸੀ ਉੱਥੇ ਮੀਟਿੰਗ ਕਰਨ ਲਈ। ਮੀਟਿੰਗ ਵਧੀਆ ਮਾਹੌਲ ਦੇ ਵਿੱਚ ਹੋਈ ਆ ਤੇ ਸਾਰੀਆਂ ਮੰਗਾਂ ਤੇ ਮੰਤਰੀ ਸਾਹਿਬ ਨਾਲ ਵਿਚਾਰ ਵਟਾਂਦਰਾ ਹੋਇਆ। ਉਹਨਾਂ ਦੇ ਵਿੱਚੋਂ ਜਿਹੜੀਆਂ ਸਾਡੀਆਂ ਕੁਝ ਮੰਗਾਂ ਸੀ, ਜਿਹੜੀਆਂ ਤੁਰੰਤ ਹੱਲ ਕੀਤਾ ਜਾ ਸਕਦਾ ਸੀ, ਤੇ ਮੰਤਰੀ ਸਾਹਿਬ ਨੇ ਉਹਨਾਂ ਦਾ ਲੈਟਰ ਜਾਰੀ ਕੀਤਾ ਡਿਪਾਰਟਮੈਂਟ ਨੂੰ ਵੀ ਤੁਰੰਤ ਇਹ 'ਤੇ ਕਾਰਵਾਈ ਕੀਤੀ ਜਾਵੇ। ਤੇ ਉਹਦੇ ਵਿੱਚ ਜਿਵੇਂ ਕਿ ਬਦਲੀਆਂ ਦਾ ਇਸ਼ੂ ਸੀਗਾ ਤੇ ਨਾਲ ਜਿਹੜਾ ਇੰਕਰੀਮੈਂਟ ਕਈ ਜ਼ਿਲ੍ਹਿਆਂ 'ਚ ਨਹੀਂ ਸੀ ਪਿਆ ਪੂਰਾ, ਉਸ ਸੰਬੰਧੀ, ਇੱਕ ਸਾਡੇ ਛੁੱਟੀਆਂ ਦਾ ਰੌਲਾ ਚੱਲ ਰਿਹਾ ਸੀ ਥੋੜ੍ਹਾ ਜਿਹਾ, ਉਸ ਸੰਬੰਧੀ, ਤੇ ਜਾਂ IHRMS working 'ਚ ਨਹੀਂ ਸੀਗਾ, ਉਸ ਸੰਬੰਧੀ ਜਿਹੜੀਆਂ ਹਦਾਇਤਾਂ ਸਰਕਾਰ ਨੂੰ, ਡਿਪਾਰਟਮੈਂਟ ਨੂੰ ਮੰਤਰੀ ਸਾਹਿਬ ਵੱਲੋਂ ਤੁਰੰਤ ਜਾਰੀ ਕੀਤੀਆਂ ਗਈਆਂ। ਬਾਕੀਆਂ ਤੇ ਵੀ ਸਾਡਾ ਖੁੱਲ੍ਹ ਕੇ ਵਿਚਾਰ ਵਟਾਂਦਰਾ ਹੋਇਆ ਮੰਤਰੀ ਸਾਹਿਬ ਨਾਲ। ਉਹਨਾਂ ਵਿੱਚ ਸਾਡੀ ਮੇਨ ਮੰਗ ਸੀਗੀ ਸਾਡੇ ਤੇ ਸਕੇਲ ਲਾਗੂ ਕੀਤੇ ਜਾਣ ਤੇ ਇੱਕ ਜਿਹੜੇ ਬੰਦੇ ਸਾਡੇ ਰਿਟਾਇਰ ਹੋ ਚੁੱਕੇ ਆ, ਉਹਨਾਂ ਦੇ ਫੋਨ ਬਹੁਤ ਆ ਰਹੇ ਸੀ, ਉਹਨਾਂ ਦੀ ਵੀ ਅਸੀਂ ਆਵਾਜ਼ ਚੱਕੀ ਆ ਵੀ ਇਹਦਾ ਜਿਹੜਾ ਸਾਡੀ ਰੂਲਾਂ ਦੇ ਵਿੱਚ ਇਹ ਜਿਹੜਾ ਬੈਨੀਫਿਟ ਜਿਹੜਾ ਦੇਣਾ ਇਹਨਾਂ ਨੂੰ, ਉਹ ਜ਼ਰੂਰ ਪਾਇਆ ਜਾਵੇ ਤੇ ਬੈਨੀਫਿਟ ਦਿੱਤਾ ਜਾਵੇ, ਕਿਉਂਕਿ ਹੋਰ ਵੀ ਸਾਡੇ ਕਾਫੀ ਸਾਥੀ ਕੁਝ ਸਮੇਂ 'ਚ ਰਿਟਾਇਰ ਹੋ ਰਹੇ ਆ ਤੇ ਸਾਰਿਆਂ ਨੂੰ ਇਹਦਾ ਫਾਇਦਾ ਹੋ ਸਕੇ। ਬਾਕੀ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਡਿਪਾਰਟਮੈਂਟ ਨਾਲ ਸੰਬੰਧਿਤ ਸੀਗੀਆਂ, ਉਹਨਾਂ ਤੇ ਵੀ ਵਿਚਾਰ ਵਟਾਂਦਰਾ ਹੋਇਆ ਤੇ ਮੰਤਰੀ ਸਾਹਿਬ ਨੇ ਪੋਜ਼ੀਟਿਵ ਉਹਨਾਂ ਤੇ ਵਿਚਾਰ ਕਰਨ ਲਈ ਆਖਿਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਥੇਬੰਦੀ ਇਹਨਾਂ ਮੰਗਾਂ ਤੇ ਪਹਿਰਾ ਦਿੰਦੀ ਰਹੂਗੀ ਤੇ ਸਮੇਂ-ਸਮੇਂ ਤੇ ਮੰਤਰੀ ਸਾਹਿਬ ਤੇ ਸਰਕਾਰ ਨਾਲ, ਮੁੱਖ ਮੰਤਰੀ ਸਾਹਿਬ ਨਾਲ ਇਹ ਤੇ ਮੀਟਿੰਗਾਂ ਕਰਾਂਗੇ। ਵੱਧ ਤੋਂ ਵੱਧ ਆਪਦੇ ਕੇਡਰ ਨੂੰ ਜਿੰਨਾ ਅਸੀਂ ਦਵਾ ਸਕੇ, ਕੋਸ਼ਿਸ਼ ਕਰਾਂਗੇ ਵੀ ਅਸੀਂ ਸਰਕਾਰ ਨਾਲ ਰਾਬਤਾ ਕਰਕੇ ਇਸ ਨੂੰ ਲਾਗੂ ਕਰਾਈਏ। ਸਾਥੀਓ, ਜਥੇਬੰਦੀ ਦਾ ਇਹੀ ਕੰਮ ਹੁੰਦਾ ਵੀ ਆਪਦੇ ਕੇਡਰ ਨੂੰ ਵੱਧ ਤੋਂ ਵੱਧ ਆਪਾਂ ਜੋ ਕੁਝ ਲੈ ਕੇ ਦੇ ਸਕੀਏ, ਉਹਨਾਂ ਦੇ ਹੱਕ ਉਹਨਾਂ ਨੂੰ ਲੈ ਕੇ ਦਿੱਤੇ ਜਾਣ। ਤੇ ਸਾਡੀ ਜਥੇਬੰਦੀ ਇਹ ਖੂਬ ਆਪਦੇ ਵੱਲੋਂ ਜ਼ੋਰ ਲਾ ਕੇ ਕੰਮ ਕਰ ਰਹੀ ਆ। ਅਜਮੇਰ ਸਿੰਘ ਔਲਖ ਦੀ ਅਗਵਾਈ ਦੇ ਵਿੱਚ ਅਸੀਂ ਹਰ ਸਮੇਂ ਆਪਦੇ ਕੇਡਰ ਲਈ ਅੱਗੇ ਹੋ ਕੇ ਲੜ ਰਹੇ ਹਾਂ। ਇਸ ਲਈ ਸਾਥੀਓ, ਆਪਣੀ ਜਥੇਬੰਦੀ ਤੇ ਵਿਸ਼ਵਾਸ ਬਣਾ ਕੇ ਰੱਖੋ। ਆਉਣ ਵਾਲੇ ਸਮੇਂ 'ਚ ਜਿਹੜੀਆਂ ਬਾਕੀ ਰਹਿੰਦੀਆਂ ਮੰਗਾਂ, ਉਹ ਤੇ ਵੀ ਜਥੇਬੰਦੀ ਵੱਲੋਂ ਸਮੇਂ-ਸਮੇਂ ਤੇ ਉਸ ਤੇ ਕੰਮ ਕੀਤਾ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਬੈਟਰ ਹੋਣ ਦੀ ਉਮੀਦ ਆ। ਧੰਨਵਾਦ ਸਾਥੀਓ।